ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਰੋਡੇ ਦੇ ਵਿੱਚ। ਰੋਡੇ ਪਿੰਡ ਜ਼ਿਲ੍ਹੇ ਮੋਗੇ ਦਾ ਮਾਣਮੱਤਾ ਨਗਰ ਆ ਮਿੱਤਰੋ। ਜਦੋਂ ਆਪਾਂ ਬਾਘੇ ਪੁਰਾਣੇ ਤੋਂ ਕੋਟਕਪੂਰੇ ਨੂੰ ਜਾਂਦੇ ਆ ਤਾਂ ਪੈਟਰੋਲ ਪੰਪ ਲੰਘਦੇ ਅਨੁਸਾਰ ਥੋੜ੍ਹੀ ਜਿਹੀ ਵਾਟ ਅੱਗੇ ਜਾਂਦੇ ਆ ਸਾਰੀ ਇੱਕ ਮੋੜ ਆਉਂਦਾ ਤੇ ਉਹ ਸਿੱਧੀ ਸੜਕ ਰੋਡੇ ਪਿੰਡ ਦੇ ਵਿੱਚ ਲੈ ਕੇ ਆਉਂਦੀ ਆ ਮਿੱਤਰੋ। ਘਰੇਲੂ ਪਰਿਵਾਰ ਦੇ ਘਰੇ ਨਹੀਂ, ਮੈਂ ਇਸ ਟਾਈਮ ਸੋਨੀ ਬਾਈ ਕੇ ਘਰ ਦੇ ਵਿੱਚ ਮੌਜੂਦ ਆ, ਵਪਾਰ ਦਾ ਕੰਮ ਆ। ਚਾਰ ਜਾਨਵਰ ਦਿਖਾਉਣੇ ਆ ਮਿੱਤਰੋ, ਚਾਰੇ ਜਾਨਵਰ ਹੀ ਸੋਏ ਸਵਾਏ ਹੋਣਗੇ। ਚਾਰਾਂ ਜਾਨਵਰਾਂ ਦੇ ਮਗਰ ਮੈਨੂੰ ਲੱਗਦਾ ਮੱਝਾਂ ਮਗਰ ਕੱਟੀਆਂ ਵਾ ਤੇ ਗਾਈਆਂ ਮਗਰ ਵੱਛੀਆਂ, ਹਨਾ ਇਹ ਨਾ ਗੱਲ ਭਾਈ?
ਹਾਂਜੀ ਹਾਂ, ਬੱਚੀਆਂ ਦੇ।
ਠੀਕ ਹੈ, ਚਾਰਾਂ ਜਾਨਵਰਾਂ ਦੀ ਵੱਛਾ ਕੱਟੇ ਦਾ ਨਾਮ ਹੈ ਨਹੀਂਗਾ ਵੀ ਜਿਹੜਾ ਮਰਜ਼ੀ ਜਾਨਵਰ ਲੈ ਲਿਓ ਮਿੱਤਰੋ, ਜਾਨਵਰ ਤੁਹਾਨੂੰ ਮਗਰ ਫੀਮੇਲ ਹੀ ਮਿਲੂਗਾ। ਆਓ ਕਰਦੇ ਹਾਂ ਗੱਲਬਾਤ, ਮਿਲਦੇ ਹਾਂ ਬਾਈ ਨੂੰ ਆਪਾਂ। ਸੋਨੀ ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਜੀ?
ਸਤਿ ਸ਼੍ਰੀ ਅਕਾਲ ਜੀ। ਠੀਕ ਹੈ ਜੀ,
ਸਿਹਤਾਂ ਘਰ ਪਰਿਵਾਰ ਜੀ ਠੀਕ ਆ।
ਠੀਕ ਠਾਕ, ਵਧੀਆ ਸਰ, ਵਧੀਆ।
ਅੱਛਾ ਸੋਨੀ ਬਾਈ, ਅੱਜ ਕਿੰਨੇ ਜਾਨਵਰ ਵਿਖਾਵਾਂਗੇ?
ਅੱਜ ਚਾਰ ਜਾਨਵਰ ਆ ਸਰ, ਦੋ ਮੱਝਾਂ, ਦੋ ਗਾਈਆਂ।
ਠੀਕ ਆ ਜੀ, ਠੀਕ ਆ, ਚਾਰੇ ਹੀ ਸੋਏ ਸਵਾਏ ਹਨਾ?
ਚਾਰੇ ਸੂਈਆਂ, ਚਾਰਾਂ ਮ- ਦੋਨਾਂ ਮਗਰ ਕੱਟੀਆਂ ਤੇ ਗਾਈਆਂ ਮਗਰ ਵੱਛੀਆਂ।
ਠੀਕ ਆ ਬਾਈ ਜੀ। ਅੱਛਾ ਮਈਆਂ ਬਾਈ ਫਿਰ ਕਿਹੜੇ ਘਰਾਂ ਏਰੀਏ ਦੀਆਂ ਆ ਗਈਆਂ?
ਮਈਆਂ ਆਪਾਂ ਹਿਸਾਰ ਸ਼ਹਿਰ ਦੇ ਨਜ਼ਦੀਕ ਪਿੰਡ ਆ, ਪੰਜ ਛੇ ਕਿਲੋਮੀਟਰ ਤੇ ਰਾਏਸਰ, ਉੱਥੋਂ ਲਈਆਂ ਜੀ ਸਰਵੇ ਆਪਾਂ।
ਠੀਕ ਆ ਜੀ, ਠੀਕ ਆ ਜੀ, ਉਧਰੋਂ ਲੈ ਕੇ ਆਂਦੀਆਂ ਹੈ।
ਹਾਂਜੀ, ਉੱਥੋਂ ਲੈ ਕੇ ਆਂਦੀਆਂ।
ਠੀਕ ਆ। ਅੱਛਾ ਮਈਆਂ ਦੋਵੇਂ ਸੂਈਆਂ ਸਵਾਈਆਂ ਹੀ ਆ ਬਾਈ?
ਦੋਨੇ ਸੂਈਆਂ ਹੈ, ਜਿਹੜੀ ਇੱਕ ਨੰਬਰ ਵਾਲੀ ਹੈ ਉਹ ਤੇਰਾਂ ਤਰੀਕ ਦੀ ਸੂਈ ਹੈ ਤੇ ਆਹ ਦੂਜੀ ਪਰਸੋਂ ਸੂਈ ਹੈ।
ਹਾਂਜੀ ਜੀ। ਅੱਛਾ ਜਿਹੜੀ ਆ ਪਹਿਲੇ ਨੰਬਰ ਤੇ ਮੈਂ ਆ, ਇਹ ਕਿੰਨੇ ਕਿੱਦਣ ਸੂਈ ਆ ਇਹ ਜੀ?
ਇਹ ਤੇਰਾਂ ਤਰੀਕ ਦੀ ਸੂਈ ਹੈ ਸਰ।
ਤੇਰਾਂ ਤਰੀਕ ਦੀ ਸੂਈ ਆ ਤੇ ਅੱਜ ਹੋ ਗਈ ਮੰਨ ਲਓ ਪੱਚੀ ਹੋ ਗਈ ਅੱਜ, ਹਨਾ?
ਹਾਂਜੀ, ਅੱਜ ਪੱਚੀ ਹੋ ਗਈ। ਹਾਂਜੀ, ਬਾਰਾਂ ਦਿਨ ਬਾਰਾਂ ਦਿਨ ਹੋ ਗਏ ਸੂਈ ਨੂੰ।
ਬਾਰਾਂ ਕੁ ਦਿਨ ਹੋ ਗਏ ਸੂਈ ਨੂੰ। ਠੀਕ ਆ, ਤੇ ਬਾਰਾਂ ਦਿਨਾਂ ਦੀ ਸੂਈ ਥੱਲੇ ਬਾਈ ਕਿੰਨਾ ਦੁੱਧ ਤਿਆਰ ਆ ਹੁਣ?
ਇਹਦੇ ਥੱਲੇ ਤਿਆਰ ਸਰਬੇ ਜਿਹੜਾ ਕੰਡੇ ਵਾਲਾ ਦੁੱਧ ਆ ਉਹ ਚੌਦਾਂ ਕਿਲੋ ਆ।
ਚੌਦਾਂ ਕਿਲੋ ਕੰਡੇ ਵਾਲਾ ਦੁੱਧ ਤਿਆਰ ਆ।
ਹਾਂਜੀ, ਸਤਾਰਾਂ ਕਿਲੋ ਦੀ ਇਹਦੀ ਆਪਾਂ ਨੂੰ ਹੈਗੀ ਉੱਥੋਂ ਸਹਿਤੀ ਮਿਲੀ, ਸਤਾਰਾਂ ਕਿਲੋ ਉਹਨਾਂ ਨੇ ਚੋਇਆ।
ਅੱਛਾ ਠੀਕ ਆ, ਸਤਾਰਾਂ ਕਿਲੋ ਦੁੱਧ ਦੀ ਗਾਰੰਟੀ ਮਿਲੀ ਹੋਈ ਹੈ।
ਹਾਂਜੀ ਹਾਂਜੀ,
ਠੀਕ ਆ, ਚਵਾ ਚਵੂ ਕਿਵੇਂ ਆ ਬਾਈ?
ਚਵਾ ਚਵੂ ਜਮਾਂ ਬਿਲਕੁਲ ਓਕੇ ਆ, ਕਲੀਅਰ।
ਠੀਕ ਆ, ਤੇ ਕੱਟ ਜਾਨਵਰ ਜਿਹੜਾ ਇਹਦੇ ਬਾਰੇ ਪੁੱਛ ਦੱਸਿਆ ਉਹਨਾਂ ਨੇ ਕਿਹੜੇ ਸੀਮਨ ਸੂਮਨ ਦਾ ਕਿ ਨਹੀਂ ਜੀ?
ਨਹੀਂ, ਇਹ ਉੱਥੋਂ ਦੇ ਸ- ਸਰਕਾਰੀ ਸੀਮਨ ਦਾ ਹੀ ਆ, ਹਰਿਆਣੇ ਦੇ ਪੰਚਾਇਤੀ ਦਾ।
ਪੰਚਾਇਤੀ ਸਾਣ ਦਾ ਹੀ ਹੈ।
ਹਾਂਜੀ
ਠੀਕ ਆ ਬਾਈ, ਠੀਕ ਆ। ਮੈਂ ਡਬਲ ਡਬਲ ਬਹੁਤ ਆ ਹਨਾ ਝੋਟੀ ਬਾਈ, ਪਲੀ ਪੁਲੀ ਬਹੁਤ ਆ ਹਨਾ।
ਹਾਂਜੀ, ਬਹੁਤ ਵੱਡੀ ਝੋਟੀ ਆ।
ਅੱਛਾ ਤੇ ਚਵਾ ਪੋਲਾ ਹੀ ਆ ਜਮਾਂ ਜੀ?
ਚਵਾ ਪੋਲਾ ਵੀਰੇ।
ਠੀਕ ਆ ਬਾਈ, ਠੀਕ ਆ। ਤੇ ਬਾਈ ਇਹਦਾ ਰੇਟ ਫਿਰ ਜੀ?
ਇਹਦਾ ਰੇਟ ਫੋਨ ਤੇ ਹੋਊ ਸਰ।
ਓਕੇ ਠੀਕ ਆ ਜੀ। ਇਹ ਇੱਕ ਨੰਬਰ ਤੇ ਸੀ ਹਨਾ ਜੀ?
ਹਾਂਜੀ,
ਅੱਛਾ ਦੋ ਨੰਬਰ ਤੇ ਮੈਂ ਆ ਜਿਹੜੀ ਬਾਈ
ਦੋ ਨੰਬਰ ਵਾਲੀ ਵੀ ਉੱਥੋਂ ਹੀ ਲਈ ਹੈ ਸਰ, ਨਾਲ ਹੀ ਇਕੱਠੀਆਂ ਹੀ ਲਈਆਂ, ਇੱਕ ਥਾਂ ਤੋਂ ਹੀ ਖਰੀਦੀਆਂ।
ਉਧਰਲੇ ਏਰੀਏ ਦੀ ਹੋਈ। ਠੀਕ ਆ, ਇਹ ਵੀ ਸੂਈ ਹੈ ਜੀ,
ਹਾਂਜੀ, ਇਹ ਪਰਸੋਂ ਸੂਈ ਹੈ, ਇਹਦੇ ਕੋਲੇ ਹੁਣ ਹੈਗਾ ਦਸ ਕਿਲੋ ਬੋਲਾ।
ਦਸ ਕਿਲੋ ਬੋਲਾ ਪਰਸੋਂ ਦੀ ਸੂਈ ਥੱਲੇ। ਇਹਦਾ ਰਿਕਾਰਡ ਕੀ ਹੈ ਦੁੱਧ ਦਾ ਜੀ?
ਪਰਸੋਂ ਸੂਈ ਹੈ, ਤੀਜਾ ਸੂਆ, ਇਹਨੇ ਸੋਲਾਂ ਕਿਲੋ ਦੁੱਧ ਦਿੱਤਾ ਪਿਛਲੇ ਦੂਜੇ ਸੂਏ।
ਪਿਛਲੇ ਸੂਏ ਨੇ ਸੋਲਾਂ ਕਿਲੋ ਦੁੱਧ ਦਿੱਤਾ ਹੈ ਜੀ।
ਹਾਂਜੀ ਹਾਂਜੀ, ਚਵਾ ਬਿਲਕੁਲ ਪੋਲਾ।
ਤੇ ਚਵਾ ਕਿਵੇਂ ਲੱਗਾ ਇਹਨੂੰ ਵੀ ਜੀ? ਓਕੇ ਆ ਜਾਵਾਂ ਹੈ ਜੀ।
ਹਾਂਜੀ, ਓਕੇ।
ਠੀਕ ਆ, ਕੱਟੀ ਹੋਈ ਇਹਦੇ ਮਗਰ ਵੀ ਆ ਗਈ ਜੀ।
ਇਹਦੇ ਮਗਰ ਵੀ ਕੱਟੀ ਹੈ, ਐਮ ਇਕਵੰਜਾ ਦੀ ਕੱਟੀ ਹੈ ਇਹਦੇ ਮਗਰ।
ਠੀਕ ਆ ਬਾਈ, ਇਹਦੇ ਮਗਰ ਐਮ ਇਕਵੰਜਾ ਦੀ ਕੱਟੀ ਹੈ।
ਹਾਂਜੀ ਹਾਂਜੀ,
ਅੱਛਾ ਬਾਈ ਇਹਦਾ ਰੇਟ?
ਇਹਦਾ ਰੇਟ ਵੀ ਸੋ ਫੋਨ ਤੇ, ਸਾਰੇ ਫੋਨ ਰੇਟ ਸਾਰਿਆਂ ਦਾ ਫੋਨ ਤੇ ਹੋਊਗਾ ਸਰ।
ਓਕੇ ਠੀਕ ਆ ਜੀ। ਲੈ ਮਿੱਤਰੋ ਇਹਦੇ ਥੱਲੇ ਦਸ ਕਿਲੋ ਮੈਂ ਬੋਲੇ ਤੋਂ ਸਟਾਰਟ ਆ, ਪਲੀ ਪੁਲੀ ਬਹੁਤ ਆ, ਲੇਵੇ ਲੂਵੇ ਲੋ ਵੇਖੋ ਤੁਸੀਂ ਕਿੱਡੀ ਜ਼ਬਰਦਸਤ ਆ ਪੂਰੀ। ਲਿਓ ਵੀਰ ਜੀ, ਸੋਹਣਾ ਜਿਹੜਾ ਇਹਨੂੰ ਸਰੀਰਕ ਪੱਖ ਆ, ਜਿੰਨਾ ਲੇਵਾ ਹੈਗਾ ਮਜ਼ਬੂਤ ਆ ਪੂਰਾ ਇਹਨੂੰ ਲੱਗਿਆ ਹੋਇਆ ਮਿੱਤਰੋ।
ਠੀਕ ਆ, ਰੇਟ ਇਹਦਾ ਵੀ ਬਾਈ ਹੁਣੀ ਫੋਨ ਦੇ ਉੱਤੇ ਹੀ ਤੈਅ ਕਰਨਗੇ। ਮਿਲਕ ਵੇਨ ਬਹੁਤ ਸਟਰੋਂਗ ਆ ਇਹਦੀ ਹਨਾ ਬਾਈ?
ਹਾਂਜੀ ਹਾਂਜੀ
ਦੋਵਾਂ ਮਈਆਂ ਦੀ ਮਿਲਕ ਵੈਨ ਆ ਜਿਹੜੀ ਪੂਰੀ ਸਟਰੋਂਗ ਆ, ਹੈਵੀ ਆ।
ਸਰਵੇ ਮਈਆਂ ਦੋਨੇ ਚੰਗੇ ਦੁੱਧ ਵਾਲੀਆਂ, ਚੰਗੇ ਘਰਾਣੇ ਦੀਆਂ, ਬਾਕੀ ਅਕਾਲ ਪੁਰਖ ਦੇ ਹੱਥ ਹੈ ਨਾ, ਉਹਨਾਂ ਨੇ ਉਹ ਤੇ ਕਰਾਉਣਾ ਤੇ ਪਰ
ਹਾਂ, ਟਿਕਾਣੇ ਦੀਆਂ ਘਰਾਣੇ ਦੀਆਂ ਮਈਆਂ ਨਾ। ਹਾਂ, ਇਹ ਤਾਂ ਗੱਲ ਹੈ ਜੀ, ਉਹ ਤਾਂ ਪ੍ਰਮਾਤਮਾ ਨੇ ਕਰ ਦੇਣਾ ਹਨਾ। ਸਹੀ ਗੱਲ ਆ ਬਾਈ, ਲੇਵਾ ਲੂਵਾ ਬਹੁਤ ਚੰਗਾ ਮਈਆਂ ਥੱਲੇ।
ਲੇਵਾ ਬਹੁਤ ਚੰਗਾ ਗਾ।
ਅੱਛਾ ਬਾਈ, ਇਹ ਤਾਂ ਹੋ ਗਿਆ ਦੋ ਮੱਝਾਂ ਆਪਣੀਆਂ, ਤੇ ਆਹ ਕ੍ਰਾਸ ਗਾਂ ਫਿਰ?
ਇਹ ਸਰਵੇ ਰਾਤ ਸੂਈ ਆ ਦੋ ਡੇਢ ਦੋ ਵਜੇ ਸਵੇਰੇ, ਇਹਦੀ ਥੋ ਮਾੜਾ ਮੋਟਾ ਤਾਜ਼ੀ ਸੂਈ ਕਰ ਜਾਂਦੀ ਹੈ।
ਠੀਕ ਆ ਜੀ, ਭਲਾ ਵੀ ਹੈਗੀਆਂ ਥੋੜੀਆਂ ਜਿਹੀਆਂ ਹਨਾ। ਹਾਂ, ਉਨੀ ਇੱਕੀ ਹੋ ਜਾਂਦਾ ਉਹ ਤਾਂ।
ਉਨੀ ਕਿ ਦੂਜਾ ਸੂਆ ਇਹਦਾ,
ਅੱਛਾ, ਦੂਜਾ ਸੂਆ ਸੂਈ ਆ।
ਦੂਜਾ ਸੂਆ ਸੂਈ ਆ।
ਬੱਚਾ ਇਹਦਾ ਕਿਹੜਾ ਬੱਚਾ ਆ ਗਿਆ ਜੀ?
ਇਹਦੀ ਬੱਚੀ ਆ ਚਿੱਟੀ ਆ ਡੱਬੀ, ਆਹ ਪਰਲੀ ਬੱਚੀ ਡੱਬੀ ਇਹਦੀ ਆ।
ਅੱਛਾ, ਡੱਬੀ ਬੱਚੀ ਇਹਦੀ ਆ ਹੈ।
ਹਾਂਜੀ ਹਾਂਜੀ।
ਤੇ ਚਵਾ ਕਿਵੇਂ ਲੱਗਾ ਇਹਨੂੰ ਜੀ?
ਚਵਾ ਬਹੁਤ ਸੋਹਣਾ ਇਹਦਾ, ਪੋਲੀ ਧਾਰ।
ਪੋਲੀ ਧਾਰਾ ਹੈ।
ਹਾਂਜੀ।
ਅੱਛਾ, ਬੱਚਾ ਆ ਗਿਆ ਇਹਦੇ ਮਗਰ ਕਿ ਬੱਚੀ ਜੀ?
ਨਹੀਂ ਬੱਚੀ ਬੱਚੀ ਇੰਪੋਰਟਡ ਸੀਮਨ ਦੀ ਬੱਚੀ ਆ ਇਹਦੇ ਮਗਰ।
ਬੱਚੀ ਇਹਦੇ ਮਗਰ, ਠੀਕ ਹੈ। ਇੰਪੋਰਟੈਂਟ ਸੀਮਨ ਦੀ ਬੱਚੀ ਆ, ਠੀਕ ਆ ਜੀ। ਤੇ ਇਹ ਬਾਈ ਦੁੱਧ ਦਾ ਰਿਕਾਰਡ ਕੀ ਦੱਸਿਆ ਇਹਦੇ ਦਾ?
ਦੁੱਧ ਦਾ ਰਿਕਾਰਡ ਵੀਰੇ ਇਹਦਾ ਪਿਛਲੇ ਸੂਏ ਦਾ ਬਾਈ ਕਿਲੋ ਦੱਸਿਆ, ਬਾਕੀ ਹੁਣ ਪਰਮਾਤਮਾ ਦੇ ਹੱਥ ਹੈ, ਪਰ ਵੈੜ ਦੁੱਧ ਛੱਬੀ ਕਿਲੋ ਦੇ ਦੂਗੀ।
ਠੀਕ ਆ ਜੀ, ਠੀਕ ਆ, ਦੇਣਾ ਚਾਹੀਦਾ ਜੀ। ਲੇਵਾ ਲੂਵਾ ਬਹੁਤ ਮਜ਼ਬੂਤ ਆ ਹਨਾ। ਹੂੰ, ਵਾਕਿਆ ਟਿਕਾਣੇ ਦਾ ਲੇਵਾ, ਖਾ ਪੀ ਕੇ ਹਜੇ ਤਾਂ ਜਾਪੇ 'ਚ ਵੀ ਆ।
ਹਾਂਜੀ, ਇਹ ਤਾਂ ਅੱਜ ਸਵੇਰੇ ਸੂਈ ਯਾਰ, ਜੇ ਜੂਰ ਪ੍ਰੋਪਰ ਹੈ, ਸਾਢੇ ਪੰਜ ਵਜੇ ਪੈ ਗਈ ਸਵੇਰੇ।
ਹਾਂ, ਜੇਰ ਜੂਰ ਪਾਤੀ ਆ ਵਧੀਆ ਇਹਨੇ ਜੀ। ਠੀਕ ਆ ਬਾਈ, ਠੀਕ ਆ। ਆ ਇਹਦੇ ਮਗਰ ਵੱਛੀ ਆ ਗਈ ਮਿੱਤਰੋ, ਵੱਛੀ ਵੀ ਬਹੁਤ ਸੋਹਣੀ ਦਿੱਤੀ ਹੈ ਨਾ।
ਇਹ ਮਗਰ ਵੱਛੀ ਹੈ ਜੀ। ਹਾਂਜੀ।
ਹੂੰ, ਅੱਛਾ ਬਾਈ, ਤੇ ਜਿਹੜੀ ਜਰਸੀ ਗਾਂ ਆ ਜੀ?
ਜਰਸੀ ਗਾਂ ਨੂੰ ਤਿੰਨ ਦਿਨ ਹੋ ਗਏ ਸਰਬ ਸੂਈ ਨੂੰ।
ਅੱਛਾ, ਤਿੰਨ ਦਿਨ ਹੋ ਗਏ, ਤੇ ਇਹਦੇ ਮਗਰ ਵੀ ਵੱਛੀ ਹੋਈ ਹੈ ਜੀ।
ਹਾਂਜੀ। ਇਹਦੇ ਮਗਰ ਵੀ ਵੱਛੀ ਹੋਈ ਆ, ਛੋਟੀ ਵਾਲੀ ਵੱਛੀ ਇਹਦੀ ਹੈ।
ਠੀਕ ਹੈ, ਇਹਦੇ ਤਿੰਨਾਂ ਦਿਨਾਂ ਦੀ ਸੂਈ ਥੱਲੇ ਕਿੰਨਾ ਦੁੱਧ ਤਿਆਰ ਆ?
ਬਾਰਾਂ ਕਿਲੋ।
ਬਾਰਾਂ ਕਿਲੋ ਜੀ।
ਹੂੰ
ਠੀਕ ਆ ਬਾਈ, ਇਹ ਦੇ ਦੂਗੀ ਪੰਦਰਾਂ ਕੁ ਕਿਲੋ ਦੁੱਧ ਕਿ ਨਹੀਂ?
ਪੰਦਰਾਂ ਸੋਲਾਂ ਕਿਲੋ ਦੇ ਦੂਗੀ।
ਠੀਕ ਆ ਬਾਈ, ਚਵਾ ਕਿਵੇਂ ਲੱਗਾ ਇਹਨੂੰ ਵੀ ਜੀ?
ਚਵਾ ਬਹੁਤ ਸੋਹਣਾ, ਬਾਕੀ ਥੋੜੀ ਸੰਭੀ ਘੱਟ ਹੈ ਤੇ ਦੁੱਧ ਤਾਂ ਜ਼ਿਆਦੇ ਵਾਲੀ ਸੀ ਵੱਛੀ,
ਹੂੰ, ਹਾਂ, ਸਾਂਭ ਸੰਭਾਲ ਲਓ, ਟੁੱਟੀ ਹੋਈ ਆ।
ਸਾਂਭ ਸੰਭਾਲ ਵੱਲੋਂ ਥੋੜੀ ਟੁੱਟੀ ਹੈ।
ਹੂੰ, ਅੱਛਾ, ਇਹਦਾ ਰੇਟ ਬਾਈ ਕੀ ਰਹੂਗਾ ਜੀ?
ਇਹਦਾ ਰੇਟ ਫੋਨ ਤੇ ਹੋਊਗਾ ਸਰ ਸਾਰਿਆਂ ਦਾ।
ਠੀਕ ਆ ਬਾਈ, ਠੀਕ ਆ ਜੀ। ਲੈ ਮਿੱਤਰੋ, ਜਰਸੀ ਗਾਂ ਜਿਹਨੇ ਲੈਣੀ ਉਹਨਾਂ ਲਈ। ਇਹ ਸੂਆ ਬਾਈ ਦੂਜਾ ਕਿ ਤੀਜਾ?
ਸੂਆ ਦੂਜਾ।
ਠੀਕ ਆ ਜੀ। ਲੇਵੇ ਲੂਵੇ ਲੋ ਬੜੀ ਮਜ਼ੇ ਵੀ ਚੰਗੀ ਆ ਹਨਾ।
ਹਾਂ, ਥਣ ਲੇਵਾ ਤਾਂ ਦੋ ਲੱਖ ਵਾਲੀ ਨੂੰ ਲੱਗਿਆ ਇਹਦੇ ਨਾਲ ਦਾ।
ਹੂੰ ਹੂੰ, ਕੁਆਲਿਟੀ ਆ ਸਹੀ।
ਕੁਆਲਿਟੀ ਬਹੁਤ ਹੈ, ਬਸ ਥੋੜੀ ਜਿਹੀ ਇੱਕ ਫਿੱਕਾਪਣ ਰਹਿ ਗਿਆ।
ਹਾਂ, ਲਿੱਸੀ ਕਰਤੀ, ਸੰਭੀ ਨਹੀਂ ਨਾ।
ਹਾਂ, ਸੰਭਾਈ ਘੱਟ ਹੋਈ ਹੈ।
ਚਲੋ ਐਵੇਂ ਜੇ ਰਾਜੀ ਹੁੰਦੀ ਤਾਂ ਫਿਰ ਤੁਸੀਂ ਵੀ ਕਿਹੜਾ ਉਹ ਭਾਅ ਦੇ ਦੇਣੀ, ਤੁਹਾਡਾ ਵੀ ਭਾਲਾ।
ਹਾਂ, ਫਿਰ ਤਾਂ ਹੋ ਜਾਣੀ, ਫਿਰ ਆਪਾਂ ਵੀ ਤਾਂ ਖਰੀਦਣੀ ਸੀਗੀ ਤੇ ਤਾਂ ਉੱਚਾ ਭਾਅ ਹੋ ਜਾਣਾ ਸੀਗਾ, ਹੁਣ ਜਾਇਜ਼ ਭਾਅ ਦੀ ਹੈ।
ਹਾਂ, ਤਾਂ ਖਰੀਦਦਾਰੀ ਕਰਕੇ ਤਾਂ ਹੀ ਵਿਕਣੀ, ਕਿਉਂਕਿ ਚੀਜ਼ ਦਾ ਤਾਂ ਉੱਥੇ ਜਾਣਾ ਬਾਈ ਹਨਾ।
ਹਾਂਜੀ, ਬੱਛੀ ਬਹੁਤ ਚੰਗੀ ਇਹਦੇ ਮਗਰ ਵੀ।
ਹਾਂ ਹਾਂ, ਵੱਛੀ ਇਹਦੇ ਮਗਰ ਵੀ ਚੰਗੀ ਆ ਬਾਈ। ਆਹ ਲਾਲ ਡੱਬੀ ਆ ਹਨਾ।
ਹਾਂ, ਲਾਲ ਡੱਬੀ ਇਹਦੀ ਹੈ, ਵਾਈਟ ਕਲਰ ਦੀ ਉਹਦੀ ਹੈ।
ਠੀਕ ਆ, ਇਹਨੂੰ ਅੱਜ ਦੂਜਾ ਦਿਨ ਕਿ ਤੀਜਾ ਸੂਈ?
ਇਹਨੂੰ ਤੀਜਾ ਦਿਨ ਹੈ, ਉਹ ਰਾਤ ਸੂਈ ਡੇਢ ਵਜੇ।
ਠੀਕ ਆ ਬਾਈ, ਠੀਕ ਆ ਜੀ। ਇਹ ਜਾਨਵਰ ਸੀ ਬਾਈ ਹੁਣਿਆਂ ਦੇ ਕੋਲੇ ਚਾਰੇ ਚਾਰਾਂ ਜਾਨਵਰਾਂ ਦੀ ਡਿਟੇਲ ਲੈਤੀ ਆ। ਗੱਲਬਾਤ ਲਈ ਨੰਬਰ ਮੈਂ ਬਾਈ ਦਾ ਸਕਰੀਨ ਦੇ ਉੱਤੇ ਲਾਇਆ ਹੋਇਆ ਵਾ, ਜਿਹੜੇ ਭਰਾ ਨੂੰ ਜਿਹੜਾ ਜਾਨਵਰ ਪਸੰਦ ਆ ਜਾਊਗਾ ਗੱਲਬਾਤ ਬਾਈ ਹੁਣਿਆਂ ਦੇ ਨਾਲ ਕਰ ਲਿਆ ਜੇ।
ਸਿੱਧੀਆਂ ਕਰਦੇ ਸਾਰੇ।
ਚਾਰੇ ਜਾਨਵਰ ਸੂਏ ਸਵਾਏ ਵਿਖਾਏ ਆ, ਰੋਡੇ ਪਿੰਡ ਦੇ ਵਿੱਚੋਂ ਦਿਖਾਏ ਆ, ਤੇ ਰੋਡੇ ਪਿੰਡ ਜ਼ਿਲ੍ਹੇ ਮੋਗੇ ਦਾ ਮਾਣਮੱਤਾ ਨਗਰ ਆ, ਇਤਿਹਾਸਕ ਪਿੰਡ ਆ। ਗੱਲਬਾਤ ਲਈ ਨੰਬਰ ਆਪਾਂ ਲੈ ਲੈਂਦੇ ਆ ਬਾਈ ਸੋਨੀ ਦਾ, ਜਿਹੜੇ ਨੰਬਰ ਤੇ ਤੁਸੀਂ ਬਾਈ ਨਾਲ ਕਰਨੀ ਗੱਲਬਾਤ ਮਿੱਤਰੋ। ਬਾਈ ਨੰਬਰ ਦੇ ਦਈਏ ਜੀ।
ਛਿਆਨਵੇਂ ਚਾਰ ਬਾਹਠ ਜ਼ੀਰੋ ਉਨਾਹਠ ਪੱਚੀ
ਜੀ, ਛਿਆਨਵੇਂ ਚਾਰ ਬਾਹਠ ਜ਼ੀਰੋ ਉਨਾਹਠ ਪੱਚੀ, ਛਿਆਨਵੇਂ ਚਾਰ ਬਾਹਠ ਜ਼ੀਰੋ ਉਨਾਹਠ ਪੱਚੀ ਹੈ ਨਾ ਜੀ।
ਜ਼ੀਰੋ ਉਨਾਹਠ ਪੱਚੀ। ਹਾਂਜੀ।
ਇਸ ਨੰਬਰ ਤੇ ਕਰਨੀ ਹੈ ਮਿੱਤਰੋ ਤੁਸੀਂ ਬਾਈ ਨਾਲ ਗੱਲਬਾਤ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ।